ਉੱਥੇ ਅੰਮ੍ਰਿਤਪਾਲ ਬਾਬਾ ਜੀ ਨੂੰ ਘੇਰ ਕੇ ਬੈਠਾ ਸੀਗਾ ਤੇ ਧੱਕੇ ਨਾਲ ਮਨਾਉਣ ਦੀ ਕੋਸ਼ਿਸ਼ ਕਰ ਰਿਹਾ ਸੀਗਾ, ਬਾਬਾ ਜੀ ਇਨਕਾਰ ਕਰ ਰਹੇ ਸੀਗੇ। ਜਦੋਂ ਅਸੀਂ ਪਹੁੰਚੇ ਤੇ ਉਹਨੇ ਕੈਮਰੇ ਔਨ ਕਰ ਰੱਖੇ ਸੀਗੇ, ਅਸੀਂ ਉਹਦੇ ਕੈਮਰੇ ਬੰਦ ਕਰਾਏ ਵੀ ਤੈਨੂੰ ਕਿਹਨੇ ਅਧਿਕਾਰ ਦਿੱਤਾ ਰਿਕਾਰਡਿੰਗ ਕਰਨ ਦਾ? ਜਿਹੜੀ ਗੁਰਦੁਆਰੇ ਬੈਠੇ ਆ, ਅਸੀਂ ਤਾਂ ਗੁਰਦੁਆਰੇ ਬਦਨਾਮੀ ਡਰੀ ਜਾਂਦੇ ਆ ਵੀ ਗੁਰਦੁਆਰੇ ਬਦਨਾਮੀ ਨਾ ਹੋਵੇ, ਤੂੰ ਸੋਸ਼ਲ ਮੀਡੀਆ ਤੇ ਵਿਊ ਦੇ ਚੱਕਰਾਂ 'ਚ ਇਹ ਕਰੀ ਜਾਂਦਾ। ਉਹਨੇ ਖੈਰ ਜੀ ਰਿਕਾਰਡਿੰਗ ਬੰਦ ਕਰਾਤੀ। ਕਹਿੰਦਾ ਜੀ ਮੈਂ ਦੱਸੋ ਮੈਟਰ ਕੀ ਹੈ? ਕਹਿੰਦਾ ਇਹ ਮੈਟਰ ਹੈ। ਉਹ ਜਿਹੜਾ ਮੁੰਡਾ ਬੈਠਾ ਸੀ ਜਿਹੜਾ ਦੋਸ਼ੀ ਸੀਗਾ, ਉਹਨੇ ਅੰਮ੍ਰਿਤਪਾਲ ਮਹਿਰੋਂ ਦੇ ਸਾਹਮਣੇ ਮੰਨਿਆ ਕਿ ਮੈਂ ਦੁਸ਼ਕਰਮ ਕੀਤਾ, ਮੈਂ ਬਲਾਤਕਾਰ ਕੀਤਾ। ਮੈਂ ਕਿਹਾ ਅੰਮ੍ਰਿਤਪਾਲ ਵੀ ਇਹ ਤਾਂ ਮੰਨੀ ਜਾਂਦਾ। ਕਹਿੰਦਾ ਹਾਂ ਮੇਰੇ ਕੋਲ ਮੰਨਿਆ ਤੇ ਪੰਚਾਇਤ ਵੀ ਮੰਨਿਆ। ਕਹਿੰਦਾ ਜੀ ਬਾਬਾ ਜੀ ਮੰਨੀ ਜਾਂਦੇ। ਮੈਂ ਕਿਹਾ ਬਾਬੇ ਨਾਲ ਗੱਲ ਕਰ ਲਓ। ਬਾਬਾ ਨੇ ਮਨਾ ਕਰਤਾ, ਮੈਂ ਨਹੀਂ ਕੀਤਾ। ਉਹ ਧੱਕਾ ਕਰਨਾ ਜੀ ਕੀਤਾ। ਮੈਂ ਕਿਹਾ ਇਹਦਾ ਇਲਾਜ ਕੀ ਹੈ? ਜੇ ਬਾਬਾ ਨਹੀਂ ਮੰਨ ਰਿਹਾ, ਜੇ ਮੈਂ ਨਹੀਂ ਕੀਤਾ, ਉਹ ਤਾਂ ਮੰਨੀ ਜਾਂਦਾ। ਤੇ ਉਹਦਾ ਮਨ 'ਚ ਸੀਗਾ ਵੀ ਨਹੀਂ ਜੀ। ਫਿਰ ਜੋ ਉਹ ਜੋ ਗੱਲ ਸੱਚ ਸਾਹਮਣੇ ਆਈ, ਉਹਨੂੰ ਲੱਗਿਆ ਵੀ ਦਾਲ ਨਹੀਂ ਗਲਣੀ, ਜਥੇਬੰਦੀਆਂ ਪਹੁੰਚ ਗਈਆਂ। ਕਹਿੰਦਾ ਸੀ ਕਾਰਵਾਈ ਕਰਾਂਗੇ। ਅਸੀਂ ਕਿਹਾ ਜੀ ਜੇ ਬਾਬਾ ਦੋਸ਼ੀ ਆ, ਅਸੀਂ ਆਪ ਸਹਿਮਤ ਹਾਂ, ਕਰੋ ਕਾਰਵਾਈ। ਪਹਿਲਾਂ ਤਾਂ ਡਰਦੇ ਸੀਗੇ ਵੀ ਇਹਦੀ ਬਦਨਾਮੀ ਨਾ ਹੋਵੇ ਗੱਲ ਦੀ, ਕੋਈ ਗੁਰਦੁਆਰੇ ਦੀ, ਸਿੱਖਾਂ ਦੀ, ਕੌਮ ਦੀ ਬੇਅਦਬੀ ਨਾ ਹੋਵੇ, ਪਰ ਤੂੰ ਚਾਹੁੰਦਾ ਤਾਂ ਅਸੀਂ ਵੀ ਸਹਿਮਤ ਹਾਂ ਵੀ ਠੀਕ ਹੈ ਯਾਰ, ਜੋ ਹੋਊਗਾ ਚੱਲੂਗਾ, ਹੁਣ ਕਰਾਓ ਕੇਸ, ਬਾਬਾ ਦੋਸ਼ੀ ਹੈ, ਅਸੀਂ ਤੁਹਾਡੇ ਨਾਲ, ਪਰ ਇਹ ਦੋਸ਼ੀ ਤਾਂ ਸਾਬਤ ਹੈ, ਜਿਹੜਾ ਮੰਨ ਗਿਆ ਇਹ ਤਾਂ ਦੋਸ਼ੀ ਸਾਬਤ ਹੈ ਵੀ ਹਾਂ ਵੀ ਮੰਨਿਆ। ਇਸ ਤੋਂ ਬਾਅਦ ਉਹ ਚਲੇ ਗਏ ਸਦਰ ਥਾਣੇ 'ਚ। ਹੁਣ ਇਸ ਤੋਂ ਬਾਅਦ ਘਟਨਾ ਦਾ ਦੂਸਰਾ ਪਹਿਲੂ ਸ਼ੁਰੂ ਹੁੰਦਾ ਹੈ, ਜਿੱਥੋਂ ਸਾਨੂੰ ਪਤਾ ਲੱਗਿਆ ਯਾਰ ਇਹ ਤਾਂ ਬੜੀ ਵੱਡੀ ਸਾਜ਼ਿਸ਼ ਰਚੀ ਜਾ ਰਹੀ ਹੈ। ਅੰਮ੍ਰਿਤਪਾਲ ਜਿਹੜੇ ਸਿੱਖ ਪੰਥ ਤੋਂ ਨਿਸ਼ਕਾਸਿਤ ਲੋਕ ਹੈ, ਅਕਾਲ ਤਖਤ ਸਾਹਿਬ ਤੋਂ ਛੇਕੇ ਲੋਕ ਹੈ, ਉਹਨਾਂ ਨੂੰ ਨਾਲ ਲੈ ਕੇ ਤੇ ਕੁਝ ਜਿਹੜੇ ਭਲੇ ਸਿੱਖ ਵੀ ਸੀਗੇ ਜਿਨ੍ਹਾਂ ਨੂੰ ਪਤਾ ਸੀ ਵੀ ਅੰਮ੍ਰਿਤਪਾਲ ਦਾ ਇੱਕ ਮੈਸੇਜ ਆਇਆ ਵੀ ਕੋਈ ਦੁਸ਼ਕਰਮ ਹੈ ਥਾਣੇ ਪਹੁੰਚੇ, ਉਹ ਵੀ ਵਿਚਾਰੇ ਪਹੁੰਚੇ। ਇਹ ਨਹੀਂ ਵੀ ਸਾਰੇ ਉੱਥੇ ਮਾੜੇ ਬੰਦੇ ਪਹੁੰਚੇ, ਕੋਈ ਵੀਹ ਪੱਚੀ ਬੰਦੇ ਸੀਗੇ, ਉਹਨਾਂ ਚੋਂ ਉਹ ਟੋਲਾ ਨਾਲ ਪਹੁੰਚਿਆ ਤੇ ਉਹ ਟੋਲਾ, ਇਹ ਫੋਟੋ ਸਾਡੇ ਕੋਲ ਹੈਗੀ ਹੈ, ਮੋਢੇ ਨਾਲ ਮੋਢਾ ਜੋੜ ਕੇ ਨਾਲ ਬੈਠਾ ਹੈ, ਨਾਲ ਖੜਾ ਅੰਮ੍ਰਿਤਪਾਲ ਦੇ। ਇਹ ਬੰਦਿਆਂ ਨੇ ਜਿਹਨੂੰ ਅੰਮ੍ਰਿਤਪਾਲ ਹਮਾਇਤੀ ਬਣਾ ਕੇ ਲੈ ਕੇ ਗਿਆ, ਪੰਥ ਦਾ ਹਮਾਇਤੀ ਬਣਾ ਕੇ ਲੈ ਗਿਆ, ਇਹ ਉਹਦੀ ਫੋਟੋ ਹੈ। ਇਹ ਉਹ ਮੜੀ ਤੇ ਬੈਠਾ ਹੈ, ਇਹ ਉਹਦੇ ਘਰ ਮੜੀ ਬਣੀ ਹੋਈ ਹੈ। ਇਹ ਜਿਹੜੇ ਉੱਥੇ ਇਹ ਖਿਲਾਰ ਕੇ ਕੇਸ ਤੇ ਇਹ ਉਹਦੀ ਫੋਟੋ ਹੈ। ਇਹਦੇ ਨਾਲ ਉਹ ਬੰਦਿਆਂ ਨੇ, ਇਹ ਬੰਦਿਆਂ ਨੇ ਅਠਾਸੀ ਓਬਲਿਕ ਦੋ ਹਜ਼ਾਰ ਸੋਲਾਂ ਇੱਕ ਕੇਸ ਦਰਜ ਕਰਾਇਆ ਵੀ ਸਭ ਨੂੰ ਪਤਾ ਵੀ ਰਾਜਸਥਾਨ ਵਿੱਚ ਗੁਰਦੁਆਰਾ ਬਾਬਾ ਦੀਪ ਸਿੰਘ ਸਿੱਖ ਸੰਘਰਸ਼ਾਂ ਦਾ ਕੇਂਦਰ ਹੈ, ਇੱਥੋਂ ਸਿੱਖ ਸੰਘਰਸ਼ ਚੱਲਦੇ ਆ। ਸਰਕਾਰਾਂ ਨਿਗਾਹ 'ਚ ਏਜੰਸੀਆਂ ਨਿਗਾਹ 'ਚ ਇਹ ਉਹ ਸਥਾਨ ਹੈ ਜਿੱਥੇ ਸਰਕਾਰ ਦੇ ਹਰੇਕ ਜ਼ੁਲਮ ਦਾ, ਹਰੇਕ ਸਿੱਖ ਵਿਰੋਧੀ ਸੋਚ ਦਾ ਖੁੱਲ੍ਹ ਕੇ ਵਿਰੋਧ ਕੀਤਾ ਤੇ ਮੋਰਚੇ ਲਾਏ ਜਾਂਦੇ ਆ। ਇਸ ਗੁਰਦੁਆਰਾ ਨੂੰ ਤੋੜਨ ਵਾਸਤੇ ਬਕਾਇਦਾ ਤੌਰ ਤੇ ਐਫ ਆਈ ਆਰ ਦਰਜ ਕਰਾਈ ਗਈ। ਇਹ ਬੰਦਿਆਂ ਨੂੰ ਅੰਮ੍ਰਿਤਪਾਲ ਮਹਿਰੋਂ ਆਪਣੇ ਨਾਲ ਲੈ ਕੇ ਗਿਆ। ਇਹ ਬੰਦਿਆਂ ਨੇ ਵੀਹਵੀਂ ਸਦੀ ਦੇ ਮਹਾਨ ਜਰਨੈਲ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਦੀ ਫੋਟੋ ਲਾਉਂਦਾ ਸਾਡੇ ਤੇ ਕੇਸ ਦਰਜ ਕਰਾਇਆ ਕਿ ਭਿੰਡਰਾਂ ਵਾਲਾ ਅੱਤਵਾਦੀ ਸੀਗਾ ਤੇ ਇਹਨਾਂ ਨੇ ਇਹਦੀ ਫੋਟੋ ਲਾਈ ਹੈ, ਇਹਦੀ ਐਫ ਆਈ ਆਰ ਦਰਜ ਹੋਈ ਹੈ। ਜਿਹੜੇ ਬੰਦੇ ਫੋਟੋ ਨਾਲ ਖੜੇ ਹੈ ਇਹ ਅੰਮ੍ਰਿਤਪਾਲ ਮਹਿਰੋਂ ਦੇ, ਇਹ ਬੰਦੇ ਨੇ ਮੜ੍ਹੀ ਤੇ ਪ੍ਰਕਾਸ਼ ਕੀਤਾ ਸੀਗਾ, ਜਿਹਦਾ ਉਹਦਾ ਮਾਫੀਨਾਮਾ ਹੈਗਾ ਕਿ ਮੈਂ ਧਾਗੇ ਤਵੀਤ ਕਰਦਾ, ਲੋਕਾਂ ਦੀਆਂ ਬਹੂ ਬੇਟੀਆਂ ਨੂੰ ਗੁੰਮਰਾਹ ਕਰਕੇ ਉਹਨਾਂ ਦਾ ਸ਼ੋਸ਼ਣ ਕਰਦਾ। ਇਹ ਉਹਦਾ ਅਕਾਲ ਤਖਤ ਸਾਹਿਬ ਦਾ ਮਾਫੀਨਾਮਾ ਹੈ। ਇਹ ਉਹਦਾ ਕੇਸ ਹੈਗਾ। ਉਸ ਨੇ ਜਥੇਦਾਰ ਅਕਾਲ ਤਖਤ ਸਾਹਿਬ ਤੇ ਕੇਸ ਕੀਤਾ, ਜਿਹੜੇ ਅੰਮ੍ਰਿਤਪਾਲ ਜਿਹੜੇ ਗਰੁੱਪ ਨੂੰ ਨਾਲ ਲੈ ਕੇ ਗਿਆ। ਇਸ ਬੰਦੇ ਨੇ ਗੁਰੂ ਗ੍ਰੰਥ ਸਾਹਿਬ ਨੂੰ ਥਾਣੇ 'ਚ ਪੇਸ਼ ਕਰਾਉਣ ਦੇ ਆਦੇਸ਼ ਜਾਰੀ ਕਰਾਏ। ਇਹ ਥਾਣੇ ਦੀ ਕਾਪੀ ਹੈ, ਇਹ ਥਾਣੇ ਦੇ ਆਦੇਸ਼ ਹੈ ਵੀ ਗੁਰੂ ਗ੍ਰੰਥ ਸਾਹਿਬ ਥਾਣੇ ਪੇਸ਼ ਕੀਤਾ ਜਾਵੇ। ਕੀ ਸਿੱਖ ਮਰ ਨਾ ਜਾਵੇ, ਗੁਰੂ ਗ੍ਰੰਥ ਸਾਹਿਬ ਥਾਣੇ ਪੇਸ਼ ਕੀਤਾ ਜਾਵੇ? ਇਹੋ ਜਿਹੇ ਲੋਕਾਂ ਨੂੰ ਅੰਮ੍ਰਿਤਪਾਲ ਨਾਲ ਲੈ ਕੇ ਗਿਆ, ਜਿਹੜੇ ਬੰਦੇ ਈਦ ਮਨਾਉਂਦੇ ਆ, ਰੋਜ਼ੇ ਰੱਖਦੇ ਆ, ਮੜ੍ਹੀ ਪੂਜਾ ਕਰਦੇ ਆ, ਕਬਰ ਪੂਜਾ ਕਰਦੇ ਆ। ਫਿਰ ਅੰਮ੍ਰਿਤਪਾਲ ਤੇ ਕਿੰਤੂ ਹੁੰਦਾ, ਫਿਰ ਅੰਮ੍ਰਿਤਪਾਲ ਰੋਣ ਲੱਗ ਜਾਂਦਾ ਕਿ ਮੈਂ ਮੁਸਲਮਾਨ ਆ ਜੀ, ਤਾਂ ਸਿੱਖ ਮੇਰੇ ਨਾਲ ਅਲਰਜੀ ਕਰਦੇ ਆ। ਸਿੱਖ ਤੇਰੇ ਨਾਲ ਅਲਰਜੀ ਨਹੀਂ ਕਰਦੇ, ਸਿੱਖ ਤੇਰੀਆਂ ਹਰਕਤਾਂ ਕਰਕੇ ਤੇਰੇ ਨਾਲ ਅਲਰਜੀ ਕਰਦੇ ਆ। ਜਦੋਂ ਥਾਣੇ ਲੈ ਕੇ ਗਿਆ, ਉਦੋਂ ਸਾਡਾ ਲਵਪ੍ਰੀਤ ਸਿੰਘ ਬਰਾੜ ਹੈ, ਫੈਡਰੇਸ਼ਨ ਦਾ ਪ੍ਰਧਾਨ ਹੈ ਰਾਜਸਥਾਨ ਦਾ, ਉਹਨੂੰ ਪਤਾ ਲੱਗਿਆ ਵੀ ਕੋਈ ਘਟਨਾ ਹੋਈ, ਉਹ ਵੀ ਉੱਥੇ ਪਹੁੰਚਿਆ। ਉਹਨੇ ਜਾ ਕੇ ਵੇਖਿਆ ਵੀ ਇਹ ਤਾਂ ਯਾਰ ਲਾਣਾ ਹੀ ਦੂਜਾ ਬੈਠਾ ਸਾਰਾ। ਉਹਨੇ ਅੰਮ੍ਰਿਤਪਾਲ ਨੂੰ ਕਿਹਾ ਬਕਾਇਦਾ ਵੀ ਅੰਮ੍ਰਿਤਪਾਲ, ਜਿਹੜੇ ਬੰਦੇ ਲਈ ਫਿਰਦਾ ਇਹ ਬੰਦੇ ਸਿੱਖ ਪੰਥ ਦੇ ਦੋਸ਼ੀ ਹੈ, ਅਕਾਲ ਤਖਤ ਸੇਕੇ ਹੋਏ ਆ। ਤੇ ਅੰਮ੍ਰਿਤਪਾਲ ਮਹਿਰੋਂ ਨੇ ਕਿਹਾ ਸਾਨੂੰ ਤਾਂ ਸਾਰੇ ਬੰਦੇ ਚਾਹੀਦੇ ਆ। ਚਲੋ, ਮਨਸ਼ਾ ਕਲੀਅਰ ਹੋ ਗਈ ਵੀ ਅੰਮ੍ਰਿਤਪਾਲ ਸਿਰਫ ਕੋਈ ਪੰਥਕ ਬਣ ਕੇ ਨਹੀਂ ਆਇਆ, ਇਹਨੂੰ ਇੱਕ ਪੁੱਛ ਪੈ ਗਿਆ ਨਾਨਕਸਰ ਵਾਲੇ ਬਾਬਿਆਂ ਨੂੰ ਡਰਾਉਣ ਦਾ, ਤੇ ਉਹਦੇ ਕਰਕੇ ਇੱਥੇ ਵੀ ਉਸੇ ਸੋਚ ਲੈ ਕੇ ਗੰਗਾਨਗਰ ਆ ਗਿਆ, ਰਾਜਸਥਾਨ ਚ ਆ ਗਿਆ। ਇੱਥੇ ਆ ਕੇ ਉਹਨਾਂ ਨੇ ਇੱਕ ਪ੍ਰਵਾਦ ਦਿੱਤਾ ਬਾਬੇ ਦੇ ਖਿਲਾਫ ਥਾਣੇ ਵਿੱਚ। ਇਹ ਪ੍ਰਵਾਦ ਦੀ ਕਾਪੀ ਪਈ ਹੈ, ਥਾਣੇ 'ਚ ਪ੍ਰਵਾਦ ਦਿੱਤਾ। ਇਸ ਪ੍ਰਵਾਦ ਤੇ ਬਾਬੇ ਦੇ ਖਿਲਾਫ ਕੋਈ ਕੇਸ ਦਰਜ ਨਹੀਂ ਹੁੰਦਾ ਸੀਗਾ। ਵੀ ਥਾਣੇ ਅੰਦਰ ਵੜਨ ਤੱਕ ਵੀ ਪ੍ਰੈਸ਼ਰ ਬਣਾ ਰਹੇ ਸੀਗੇ ਵੀ ਸਾਨੂੰ ਜਗ੍ਹਾ ਸਥਾਨ ਮਿਲ ਜੇ। ਜੇ ਬਾਬੇ ਨੇ ਗੁਨਾਹ ਕੀਤਾ, ਜਿੰਨੇ ਮੁੰਡੇ ਗੁਨਾਹ ਕੀਤਾ, ਤਾਂ ਦੋਸ਼ੀ ਨੂੰ ਸਜ਼ਾ ਮਿਲਦੀ ਹੁੰਦੀ ਹੈ। ਇਹਦੇ ਵਿਚੋਲਿਆਂ ਨੂੰ ਕੋਈ ਜਗ੍ਹਾ ਦਾ ਸਥਾਨ ਜਾਂ ਪੈਸਾ ਧਨ ਦੌਲਤ ਨਹੀਂ ਮਿਲਦਾ। ਜੇ ਜਥੇਬੰਦੀ ਜਥੇਬੰਦੀ ਇਨਸਾਫ ਕਰਦੀਆਂ, ਜਥੇਬੰਦੀ ਸਥਾਨ ਤੇ ਕਾਬਜ਼ ਨਹੀਂ ਹੁੰਦੀਆਂ। ਅਸੀਂ ਮਨਾ ਕਰਤਾ ਵੀ ਕੋਈ ਸਥਾਨ ਖਾਲੀ ਨਹੀਂ ਹੋਊਗਾ। ਉਸ ਤੋਂ ਉਪਰੰਤ ਉਹਨਾਂ ਨੇ ਜਦੋਂ ਪ੍ਰਵਾਦ ਦਿੱਤਾ, ਇਹਦੇ ਤੇ ਕੇਸ ਬਣਦਾ ਹੀ ਨਹੀਂ ਸੀਗਾ। ਹੁਣ ਕਮਾਲ ਦੀ ਗੱਲ ਦੇਖੋ, ਉਸ ਤੋਂ ਬਾਅਦ ਜਿਹੜੀ ਲੜਕੀ, ਜਿਹੜੇ ਬਾਬਾ ਜੀ ਦੀ ਛੋਟੀ ਭਰਜਾਈ ਸੀਗੀ, ਉਹ ਤੇ ਪੂਰਾ ਪਰਿਵਾਰ ਇਕੱਠਾ ਹੋ ਕੇ ਥਾਣੇ ਗਿਆ, ਸਦਰ ਥਾਣੇ 'ਚ। ਸਦਰ ਥਾਣੇ ਅੱਠ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਜਿਹੜੀ ਪੀੜਤ ਕੁੜੀ ਹੈ, ਜਿਹਨੂੰ ਇੱਕ ਮਿੰਟ ਵੀ ਬਾਹਰ ਨਹੀਂ ਬਹਿ ਸਕਦੀ, ਪੁਲਿਸ ਦਾ ਫਰਜ਼ ਹੈ ਤੁਰੰਤ ਕੇਸ ਦਰਜ ਕਰੇ। ਬਾਰਾਂ ਵਜੇ ਤੱਕ ਉਹ ਥਾਣੇ ਬਾਹਰ ਬੈਠੀ ਰਹੀ, ਪੁਲਿਸ ਨੇ ਕੇਸ ਦਰਜ ਨਹੀਂ ਕੀਤਾ। ਇਹੀ ਗੱਲ ਕਰਦੇ ਰਹੇ ਕਿ ਹੁਣੇ ਕਰਦੇ ਆ, ਐਸਐਚਓ ਬਾਹਰ ਗਏ ਆ, ਆਣਗੇ, ਇਹ ਕਰਕੇ ਜੀ। ਅਖੀਰ ਬਾਰਾਂ ਵਜੇ ਕਹਿੰਦੇ ਕਿ ਐਸਐਚਓ ਸਾਹਿਬ ਆਣਗੇ ਚਾਰ ਵਜੇ, ਸਵੇਰੇ ਛੇ ਵਜੇ ਆ ਜਿਓ। ਕਮਾਲ ਦੀ ਗੱਲ ਦੇਖੋ, ਜਿੱਥੇ ਅਸੀਂ ਕਹਿੰਦੇ ਵੀ ਰਾਜਸਥਾਨ ਹੈ, ਸਰਕਾਰ ਬੜਾ ਸੋਚਦੀ ਹੈ ਧੀਆਂ ਭੈਣਾਂ ਬਾਰੇ, ਤੇ ਸਵੇਰੇ ਛੇ ਵਜੇ ਕੁੜੀ ਫਿਰ ਥਾਣੇ ਪਹੁੰਚੀ। ਥਾਣੇ ਪਹੁੰਚਣ ਤੋਂ ਬਾਅਦ ਨੌਂ ਵਜੇ ਤੱਕ ਥਾਣੇ ਬਾਹਰ ਬੈਠੀ ਰਹੀ, ਕਿਸੇ ਅਧਿਕਾਰੀ ਨੇ ਬਾਤ ਨਹੀਂ ਪੁੱਛੀ। ਸਾਢੇ ਨੌਂ ਵਜੇ ਐਸਐਚਓ ਸਾਰੇ ਆਏ ਜੀ, ਬਿਆਨ ਲਏ, ਬਿਆਨ ਤੇ ਸਾਬਤ ਹੋ ਗਿਆ ਵੀ ਕੁੜੀ ਨਾਲ ਦੁਸ਼ਕਰਮ ਹੋਇਆ, ਵਿਦ ਪ੍ਰੂਫ ਦਿੱਤਾ। ਉਸ ਤੋਂ ਬਾਅਦ ਪੁਲਿਸ ਵੱਲੋਂ ਫੋਨ ਗਿਆ ਗਿਆ ਇੱਕ ਐਮਐਲਏ ਨੂੰ, ਬੀਜੇਪੀ ਦੇ ਐਮਐਲਏ ਨੂੰ, ਭਾਈ ਤੁਹਾਡਾ ਕੇਸ ਤਾਂ ਬਣਦਾ ਨਹੀਂ, ਇਹਨਾਂ ਕੇਸ ਬਣਦਾ ਹੈ। ਉਹਨਾਂ ਦਾ ਬੰਦਾ ਆਇਆ ਵੀ ਰੁਕੋ, ਅਸੀਂ ਇੱਕ ਵਾਰੀ ਐਮਐਲਏ ਘਰ ਜਾ ਕੇ ਆਉਂਦੇ ਹਾਂ। ਉੱਥੋਂ ਫੋਨ ਆ ਗਿਆ ਐਮਐਲਏ ਦਾ, ਕਹਿੰਦਾ ਪਰਿਵਾਰ ਦੀ ਕਿਹੜੀ ਗੱਲ ਹੈ, ਜਦੀ ਕੇਸ ਬਣਦਾ, ਪਰਿਵਾਰ ਦੂਜਾ ਦੇ ਦਿਓ, ਵੀ ਦੂਜਾ ਲਿਖ ਦਿੰਦੇ ਹਾਂ ਅਸੀਂ, ਉਹ ਤਾਂ ਕੇਸ ਦਰਜ ਕਰਾਉਣਾ ਹੈ। ਮੁੜ ਕੇ ਉਹਨਾਂ ਨੇ ਇਹ ਦੂਜਾ ਪਰਵਾਦ, ਸਾਡੇ ਕੋਲ ਦੋਵੇਂ ਪਰਵਾਦ ਦੀ ਕਾਪੀ ਹੈ। ਕਿੱਡੀ ਹਾਸੋਹੀਣੀ ਗੱਲ ਹੈ ਕਿ ਇੱਕ ਐਮਐਲਏ ਸਿਰਫ ਇੱਕ ਬਾਬਾ ਜੀ ਦਾ ਕੇਸ ਦਰਜ ਕਰਾਉਣ ਵਾਸਤੇ ਇਹ ਦੋ ਪਰਵਾਦ ਦੀ ਕਾਪੀ ਹੈ। ਚੋਰ ਉਚੱਕਾ ਚੌਧਰੀ ਤੇ ਗੁੰਡੀ ਰਨ ਪ੍ਰਧਾਨ ਹਰ ਹੀਲਾ ਵਸੀਲਾ ਵਰਤ ਕੇ ਸਿੱਖ ਪ੍ਰਚਾਰ ਜਥੇਬੰਦੀਆਂ ਨੂੰ ਡਿਮੋਰਲਾਈਜ਼ ਕਰਨ ਵਾਸਤੇ, ਇਹਨਾਂ ਨੂੰ ਇਹ ਫਸਾਉਣ ਵਾਸਤੇ ਇਹ ਕੇਸ ਦਰਜ ਕਰਾਇਆ ਗਿਆ। ਗੱਲ ਆਂਦੀ ਅੰਮ੍ਰਿਤਪਾਲ ਮਹਿਰੋਂ ਦੀ। ਅਸੀਂ ਹੈਰਾਨ ਅੰਮ੍ਰਿਤਪਾਲ ਮਹਿਰੋਂ ਤੇ ਵੀ ਤੇਰਾ ਫਰਜ਼ ਪਹਿਲਾਂ ਕੀ ਸੀਗਾ? ਇੱਕ ਧੀ ਨਾਲੇ ਕੁਕਰਮ ਹੋਇਆ, ਕੁਕਰਮੀ ਤੇਰੇ ਕੋਲੇ ਮੰਨਿਆ ਕਿ ਮੈਂ ਕੁਕਰਮ ਕੀਤਾ, ਉਹ ਸਾਡੇ ਕੋਲੇ ਵਿੱਚ ਪੰਚਾਇਤ ਵੀ ਮੰਨਿਆ, ਉਹਦੀ ਰਿਕਾਰਡਿੰਗ ਵੀ ਅੰਮ੍ਰਿਤਪਾਲ ਕੋਲ ਹੈਗੀ ਆ। ਜੇ ਮੰਨਿਆ, ਪਹਿਲਾ ਫਰਜ਼ ਅੰਮ੍ਰਿਤਪਾਲ ਦਾ ਉਹ ਧੀ ਧਿੰਗਾਣੀ ਦਾ ਸਾਥ ਦਿੰਦਾ, ਭਾਈ ਤੂੰ ਤਾਂ ਦੋਸ਼ ਮੰਨ ਚੁੱਕਿਆ, ਪਹਿਲਾਂ ਤੇਰੇ ਖਿਲਾਫ ਕਾਰਵਾਈ ਕਰਾਂਗੇ। ਉਹਨੂੰ ਨਾਲ ਲਈ ਫਿਰਦਾ, ਉਹਨੂੰ ਨਾਲ ਲਿਜਾ ਕੇ ਥਾਣੇ 'ਚ ਬਾਬੇ ਖਿਲਾਫ ਪਰਚਾ ਕਰਾਉਣ ਉਹਨੂੰ ਨਾਲ ਲੈ ਕੇ ਜਾ ਰਿਹਾ, ਜਦ ਕਿ ਉਹਦਾ ਪਹਿਲਾ ਫਰਜ਼ ਸੀਗਾ, ਜੇ ਤੂੰ ਬਾਣਾ ਪਾਇਆ, ਜੇ ਤੂੰ ਕਹਿੰਦਾ ਵੀ ਮੈਂ ਨਿਹੰਗ ਸਿੰਘ ਆ, ਫਿਰ ਬਾਣੇ ਦੇ ਸਿਧਾਂਤ ਤੇ ਵੀ ਚੱਲ। ਬਾਣਾ ਕੱਲਾ ਪਹਿਰਾਵਾ ਨਹੀਂ ਗਾ ਵੀ ਭੇਖ ਦਿਖਾਵਾ ਜਗਤ ਕੋ ਲੋਗਨ ਕੋ ਮਸਕੀਨ, ਵੀ ਦਿਖਾ ਕੇ ਦੱਸੇ ਮੈਂ ਨਿਹੰਗ ਸਿੰਘ ਆ। ਇਸ ਕਰਕੇ ਤੇਰਾ ਵਿਰੋਧ ਹੁੰਦਾ ਹੈ ਕਿ ਤੂੰ ਧੀ ਧਿੰਗਾਣੀ ਛੱਡ ਕੇ ਤੂੰ ਬਾਬੇ ਦੇ ਮਗਰ ਲੱਗਿਆ। ਅਸੀਂ ਅੱਜ ਵੀ ਕਹਿੰਦੇ ਆ, ਇਸ Video ਰਾਹੀਂ ਕਹਿੰਦੇ ਆ, ਜਾਂਚ ਹੋਣੀ ਚਾਹੀਦੀ ਹੈ, ਮੈਡੀਕਲ ਹੋਣਾ ਚਾਹੀਦਾ ਹੈ। ਜੇ ਬਾਬਾ ਦੋਸ਼ੀ ਹੈ, ਬਾਬੇ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ ਹੈ। ਪਰ ਤੁਸੀਂ ਕਿਸੇ ਨੂੰ ਬਲੈਕਮੇਲ ਕਰੋ, ਕਿਸੇ ਤੋਂ ਪੈਸੇ ਮਾਰਨ ਦੀ ਕੋਸ਼ਿਸ਼ ਕਰੋ, ਕਿਸੇ ਦਾ ਸਥਾਨ ਨੱਪਣ ਦੀ ਕੋਸ਼ਿਸ਼ ਕਰੋ, ਇਹਦੀ ਅਸੀਂ ਪੁਰਜ਼ੋਰ ਨਿੰਦਾ ਕਰਦੇ ਹਾਂ ਤੇ ਪੰਜਾਬ ਦੀ ਜਥੇਬੰਦੀ ਨੂੰ ਕਹਿੰਦੇ ਹਾਂ ਕਿ ਅੰਮ੍ਰਿਤਪਾਲ ਮਹਿਰੋਂ ਜੋ ਇੱਥੇ ਕਰਕੇ ਗਿਆ ਹੈ, ਅੰਮ੍ਰਿਤਪਾਲ ਮਹਿਰੋਂ ਚਾਹੇ ਜਿਸ ਮਰਜ਼ੀ ਪਲੇਟਫਾਰਮ ਸਾਡੇ ਨਾਲ ਬਹਿ ਜੇ, ਜਿਹੜੇ ਮਰਜ਼ੀ ਚੈਨਲ ਤੇ ਬਹਿ ਜੇ, ਰੋਵੇ ਨਾ, ਇਹ ਨਾ ਕਹੇ ਵੀ ਮੈਂ ਮੁਸਲਮਾਨ ਆ ਜੀ ਤੇ ਤਾਂ ਮੇਰੇ ਖਿਲਾਫ ਚੱਲਦੇ ਆ, ਵੀ ਮੈਂ ਬਾਣਾ ਅਕਾਲ ਤਖਤ ਲਾਹ ਦੂੰਗਾ। ਅਸੀਂ ਤੇਰਾ ਸਤਿਕਾਰ ਕਰਦੇ, ਤੇਰੇ ਬਾਣੇ ਸਤਿਕਾਰ ਕਰਦੇ ਹਾਂ, ਪਰ ਤੇਰੇ ਸਿਧਾਂਤ ਦਾ, ਤੇਰੀ ਸੋਚ ਦਾ ਵਿਰੋਧ ਕਰਦੇ ਹਾਂ ਵੀ ਤੇਰੀ ਸੋਚ ਮਾੜੀ ਸੀਗੀ। ਤੇਰਾ ਪਹਿਲਾ ਫਰਜ਼ ਕੀ ਸੀਗਾ? ਯਾਰ ਅਸੀਂ ਗਊ ਤੇ ਗਰੀਬ ਦੀ ਗੱਲ ਕਰਦੇ ਹਾਂ, ਅਸੀਂ ਧੀਆਂ ਭੈਣਾਂ ਰੱਖਿਆ, ਲੋਕਾਂ ਦੀਆਂ ਧੀਆਂ ਭੈਣਾਂ ਉੱਥੋਂ ਛੁਡਾ ਕੇ ਲਿਆਏ ਹਾਂ ਅਸੀਂ ਅਬਦਾਲੀ ਦੇ, ਉਹਨਾਂ ਦੇ ਮੁਗਲਾਂ ਦੇ ਕੈਦ ਚੋਂ, ਤੇ ਸਾਡੀ ਸਿੱਖਾਂ ਦੀ ਧੀ ਨਾਲ ਮਾੜਾ ਕੰਮ ਹੋਇਆ ਤੇ ਤੂੰ ਉਹਦੀ ਗੱਲ ਨਾ ਕਰਕੇ ਇੱਕ ਮੁੰਡੇ ਦੀ ਗੱਲ ਕਰ ਰਿਹਾ ਜਿਹੜਾ ਕੁਕਰਮੀ ਦਾ ਪੱਖ ਲੈ ਕੇ ਬਾਬੇ ਨੂੰ ਫਸਾਉਣ ਦੀ ਕੋਸ਼ਿਸ਼ ਕਰ ਰਿਹਾ। ਮੈਂ ਤਾਂ ਕਹਿੰਦਾ ਬਾਬੇ ਦੀ ਵੀ ਜਾਂਚ ਕਰੋ, ਪਰ ਇਹ ਹਰਕਤਾਂ ਮਾੜੀਆਂ। ਅੱਜ ਰਾਜਸਥਾਨ ਦੀ ਸਮੁੱਚੀ ਜਥੇਬੰਦੀਆਂ ਇਸ ਗੱਲ ਦੀ ਅੰਮ੍ਰਿਤਪਾਲ ਮਹਿਰੋਂ ਦੀ ਪੁਰਜ਼ੋਰ ਨਿੰਦਾ ਕਰਦੀਆਂ ਤੇ ਨਾਲ ਹੀ ਅਸੀਂ ਪੰਜਾਬ ਦੇ ਜਥੇਬੰਦੀਆਂ ਨੂੰ, ਜਿਹੜੀ ਨਿਹੰਗ ਸਿੰਘ ਜਥੇਬੰਦੀਆਂ, ਤਖਤ ਸ੍ਰੀ ਅਕਾਲ ਤਖਤ ਸਾਹਿਬ ਨੂੰ, ਸਾਰੇ ਸਿੰਘ ਦਾ ਬੇਨਤੀ ਕਰਦੇ ਹਾਂ ਕਿ ਅੰਮ੍ਰਿਤਪਾਲ ਮਹਿਰੋਂ ਤੇ ਲਗਾਮ ਪਾਈ ਜਾਵੇ। ਅੰਮ੍ਰਿਤਪਾਲ ਮਹਿਰੋਂ ਨੂੰ ਕਿਹਨੇ ਅਧਿਕਾਰ ਦਿੱਤਾ ਕਿ ਕੰਧਾਂ ਟੱਪ ਕੇ ਤੁਸੀਂ ਕਿਸੇ ਦੇ ਘਰੇ ਜਾਓ, ਉੱਥੇ ਜਾ ਕੇ ਛਾਪੇਮਾਰੀ ਕਰੋ, ਫੜੋ, ਕੁੱਟਮਾਰ ਕਰੋ, ਗਾਲੀ ਗਲੋਚ ਕਰੋ, ਧਮਕਾਓ? ਤੁਹਾਨੂੰ ਕਿਹਨੇ ਅਧਿਕਾਰ ਦਿੱਤਾ? ਜੇ ਅੰਮ੍ਰਿਤਪਾਲ ਮਹਿਰਾ ਸੱਚਾ ਸੀਗਾ, ਕਮਾਲ ਦੀ ਗੱਲ ਹੈ, ਉਹ ਸਿੱਖ ਵਿਰੋਧੀ ਤਾਕਤਾਂ ਕੋਲ ਜਾ ਰਿਹਾ। ਤੂੰ ਜਥੇਬੰਦੀਆਂ ਬਹੁਤ ਬੈਠੀਆਂ, ਬਾਬਾ ਜੀ ਬੈਠੇ ਆ, ਰਹਿਣ ਨਾਲ ਬੈਠੇ ਆ, ਬੀਬੀ ਹਰਮੀਤ ਕੌਰ ਬੈਠੀ ਹੈ, ਸ਼ਿਵਚਰਨ ਸਿੰਘ ਜੀ ਏਕਮ ਖਾਲਸਾ ਫੌਜ ਦੇ ਪ੍ਰਧਾਨ ਬੈਠੇ ਆ, ਭਾਈ ਗੁਰਪ੍ਰੀਤ ਸਿੰਘ ਬੈਠੇ ਆ, ਬਾਬਾ ਸਾਹਿਬ ਸਿੰਘ ਜੀ ਬੈਠੇ ਆ, ਇਹ ਭਾਈ ਸਿਮਰਨ ਸਿੰਘ ਬੈਠੇ ਆ, ਸੁੱਖਾ ਸਿੰਘ ਮਹਿਤਾਬ ਸਿੰਘ ਦੇ, ਭਾਈ ਨਿਰਮਲ ਸਿੰਘ ਖਰਲੀਆਂ ਬੈਠੇ ਆ, ਬਾਬਾ ਗੁਰਨਵੀਰ ਸਿੰਘ ਬੈਠੇ ਆ, ਬਾਬਾ ਸਾਹਿਬ ਸਿੰਘ ਬੈਠੇ ਆ। ਕਿਸੇ ਕੋਲ ਚਲਾ ਜਾਵੇ, ਕਿਸੇ ਨੂੰ ਬੁਲਾਵੇ, ਇਹ ਮਗਰ ਸਾਰੇ ਸਿੰਘ ਬੈਠੇ ਜਥੇਬੰਦੀਆਂ ਵਾਲੇ। ਭਾਈ ਆਓ ਯਾਰ, ਇੱਕ ਮੈਟਰ ਹੈ ਗੁਰਦੁਆਰੇ ਦਾ, ਆਪਾਂ ਬਹਿ ਕੇ ਹੱਲ ਕਰੀਏ, ਸੱਚ ਕੱਢੀਏ, ਸੱਚ ਕੀ ਹੈ। ਇਹ ਨਾ ਕਰਕੇ ਸਿੱਖ ਵਿਰੋਧੀ ਤਾਕਤਾਂ ਨੂੰ ਨਾਲ ਰੱਖਣਾ ਆਪਣੇ ਆਪ 'ਚ ਅੰਮ੍ਰਿਤਪਾਲ ਮਹਿਰੋਂ ਦੀ ਮਨਸ਼ਾ ਸ਼ੋਅ ਕਰਦਾ ਤੇ ਅੰਮ੍ਰਿਤਪਾਲ ਦੀ ਸੋਚ ਕੀ ਸੀਗੀ। ਫਿਰ ਅਸੀਂ ਉਹਨਾਂ ਵੀਰਾਂ ਨੂੰ ਅਪੀਲ ਕਰਦੇ ਹਾਂ ਜਿਹੜੇ ਵੀਰ ਭੋਲੇ ਪਾ ਨਾਲ ਚਲੇ ਗਏ। ਦੇਖੋ, ਸੋਸ਼ਲ ਮੀਡੀਆ ਟਾਈਮ ਹੈ, ਜਦੋਂ ਗੱਲ ਆਈ ਵੀ ਉੱਥੇ ਕੁਕਰਮ ਹੋਇਆ ਤੇ ਅੰਮ੍ਰਿਤਪਾਲ ਮਹਿਰੋਂ ਆਏ, ਤੇ ਕੁਦਰਤੀ ਗੱਲ ਹੈ, ਸਿੱਖ ਦਾ ਫਰਜ਼ ਹੈ, ਸਿੱਖ ਉੱਥੇ ਜਾਊਗਾ। ਪਰ ਉੱਥੇ ਜਾ ਕੇ ਜਿਹੜੇ ਲੋਕ ਗਏ ਆ ਉਹਨਾਂ ਸੱਚ ਪਤਾ ਲੱਗਿਆ। ਤੇ ਅਸੀਂ ਬੇਨਤੀ ਕਰਦੇ ਹਾਂ, ਅਸੀਂ ਪ੍ਰਸ਼ਾਸਨ ਨੂੰ ਕਹਿੰਦੇ ਹਾਂ ਵੀ ਦੋਵਾਂ ਕੇਸਾਂ ਜਾਂਚ ਹੋਣੀ ਚਾਹੀਦੀ ਆ। ਪਰ ਜੇ ਪ੍ਰਸ਼ਾਸਨ ਸੋਚੇ ਮੈਂ ਕਿਸੇ ਐਮਐਲਏ ਦੇ ਦਬਾਅ ਵਿੱਚ ਜਾਂ ਕਿਸੇ ਸਰਕਾਰ ਦੇ ਦਬਾਅ 'ਚ ਅਸੀਂ ਕਾਰਵਾਈ ਕਰਾਂਗੇ, ਫਿਰ ਕਾਰਵਾਈ ਤਾਂ ਨਹੀਂ ਹੋਣੀ, ਫਿਰ ਜੰਗ ਹੋਊਗਾ, ਫਿਰ ਅੰਦੋਲਨ ਹੋਊਗਾ, ਅਸੀਂ ਸੜਕਾਂ ਤੇ ਉਤਰਾਂਗੇ ਤੇ ਸਰਕਾਰ ਦੀ, ਐਮਐਲਏ ਦੀ, ਹਰ ਉਹਨਾਂ ਲੋਕਾਂ ਦੀਆਂ ਗਲਤ ਨੀਤੀਆਂ ਦਾ, ਬੇਦੋਸ਼ੀਆਂ ਨੂੰ ਫਸਾਉਣ ਦਾ, ਨਿਰਦੋਸ਼ੀਆਂ ਨੂੰ ਫਸਾਉਣ ਦਾ ਤੇ ਦੋਸ਼ੀਆਂ ਨੂੰ ਬਚਾਉਣ ਦੀ ਹਰ ਕਾਲੀ ਕਰਤੂਤ ਦਾ ਵਿਰੋਧ ਕਰਾਂਗੇ। ਹਾਲਾਤ ਜੋ ਵੀ ਬਣਨ, ਉਹਦੀ ਜ਼ਿੰਮੇਵਾਰੀ ਸਰਕਾਰ ਦੀ ਹੋਊਗੀ, ਪ੍ਰਸ਼ਾਸਨ ਦੀ ਹੋਊਗੀ। ਪਰ ਹਾਂ, ਇੱਕ ਗੱਲ ਹੋਰ ਮੈਂ ਵਧੀਆ ਕਰਦਾ ਜਿੱਥੋਂ ਜੋ ਚੰਗੀ ਗੱਲ ਹੈ, ਸਾਡਾ ਫਰਜ਼ ਹੈ ਕਿ ਅਸੀਂ ਸੱਚ ਦੀ ਗੱਲ ਕਰੀਏ। ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਪੁਲਿਸ ਪ੍ਰਸ਼ਾਸਨ ਨੇ ਉਹਨਾਂ ਦਾ ਜਿਹੜਾ ਪਹਿਲਾ ਪ੍ਰਵਾਦ ਹੈ ਉਹ ਪਾੜਿਆ ਨਹੀਂਗਾ।
ਉਹਨਾਂ ਨੇ ਪਹਿਲਾ ਪਰਿਵਾਰ ਵੀ ਨਾਲ ਲਾਇਆ ਤੇ ਦੂਜਾ ਪਰਿਵਾਰ ਵੀ ਨਾਲ ਲਾਤਾ। ਇਹ ਬੜੀ ਖੁਸ਼ੀ ਦੀ ਗੱਲ ਹੈ ਵੀ ਇਹ ਚੰਗੀ ਗੱਲ ਕੀਤੀ। ਜੋ ਚੰਗੀ ਗੱਲ ਹੈ ਉਹ ਚੰਗੀ ਗੱਲ ਹੈ, ਜੋ ਗਲਤ ਗੱਲ ਹੈ ਠੋਕ ਕੇ ਵਿਰੋਧ ਕਰਾਂਗੇ। ਗੁਰੂ ਗੋਬਿੰਦ ਸਿੰਘ ਦੇ ਪੈਰੋਕਾਰਾਂ ਸੰਘਰਸ਼ ਲੜੇ ਸੀਗੇ, ਬਾਬਰ ਕੇ ਤੋਂ ਬਾਬੇ ਲੜਾਈ ਸ਼ੁਰੂ ਹੋਈ ਹੈ, ਅੱਜ ਦੀ ਲੜਾਈ ਜਾਰੀ ਹੈ। ਇਹ ਸਾਰੇ ਸਿੰਘ ਬੈਠੇ ਆ, ਸਭ ਨੇ ਜੇਲ੍ਹਾਂ ਦੀ ਕਾਲ ਕੋਠੜੀਆਂ ਕੱਟੀਆਂ ਹੱਕ ਸੱਚ ਤੇ ਇਨਸਾਫ ਵਾਸਤੇ। ਹੁਣ ਵੀ ਕੱਟਣੀ ਪਈ ਤੇ ਕੱਟਾਂਗੇ, ਪਰ ਸੱਚ ਦਾ ਪੱਲਾ ਨਹੀਂ ਛੱਡਾਂਗੇ, ਸੱਚ ਦਾ ਸਾਥ ਦੇਵਾਂਗੇ, ਹੱਕ ਦੀ ਗੱਲ ਕਰਾਂਗੇ।